ਉਹ ਕਹਿੰਦਾ ਨਾ ਜਾਦੂ ਉਹ ਜੋ ਸਿਰ ਚੜ ਕੇ ਬੋਲੇ ਤੇ ਉਹ ਜਿਹੜਾ ਜਾਦੂ ਸੀ ਉਥੇ ਮੰਚ ਤੇ ਦੇਖਣ ਨੂੰ ਮਿਲਿਆ ਤੇ ਉਸੇ ਕੜੀ ਦੇ ਵਿੱਚ ਕੁਝ ਗੱਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਅੱਜ ਸਮਝਦਾ ਤੁਹਾਨੂੰ ਤਕਲੀਫ ਦਿੱਤੀ ਹੈ ਕਿਉਂਕਿ ਕੱਲ ਕੇਜਰੀਵਾਲ ਸਾਹਿਬ ਸ਼ਾਇਦ ਆ ਰਹੇ ਹਨ ਉਹਨਾਂ ਦੀ ਫੇਰੀ ਪੰਜਾਬ ਦੀ ਹੈ ਉਸ ਦੇ ਉੱਤੇ ਕੁਝ ਗੱਲ ਕਰਨ ਤੋਂ ਪਹਿਲਾਂ ਉਹਨਾਂ ਦੀ ਸਾਨੂੰ ਤਾਂ ਧਿਆਨ ਨਹੀਂ ਹੈ ਪੰਜਾਬ ਦੇ ਲੋਕਾਂ ਨੂੰ ਵੀ ਧਿਆਨ ਨਹੀਂ ਹੈ ਪਰ ਕਿਉਂਕਿ ਕਈ ਦਿਨ ਸ਼ਾਇਦ ਅੰਦਰ ਸ਼ੂਗਰ ਵੱਧ ਗਈ ਸੀ ਹੋ ਸਕਦਾ ਕਿਤੇ ਨਾ ਕਿਤੇ ਮਾੜਾ ਮੋਟਾ ਅਸਰ ਪਿਆ ਹੋਵੇ ਭੁੱਲ ਗਏ ਹੋਣ ਕਈ ਗੱਲਾਂ ਯਾਦ ਕਰਵਾਉਣ ਵਾਸਤੇ ਮੈਂ ਜੋਸ਼ੀ ਜੀ ਨੂੰ ਰਿਕੁਐਸਟ ਕਰੂੰਗਾ ਵੀ ਪਲੀਜ਼ ਪਹਿਲਾਂ ਦਿਖਾ ਦਿਓ ਤਾਂ ਕਿ ਪੱਤਰਕਾਰ ਸਾਥੀਆਂ ਨੂੰ ਵੀ ਪਤਾ ਲੱਗ ਜੇ ਵੀ ਕਿਹੜੇ ਮੁੱਦਿਆਂ ਤੇ ਗੱਲ ਕਰਨ ਲੱਗੇ ਆ ਉਹਨਾਂ ਦੀ ਯਾਦ ਆਸਤ ਰੀਨਿਊ ਰਿਫਰੈਸ਼ ਕਰਨ ਵਾਸਤੇ ਪਲੀਜ਼ ਵੀਡੀਓ 1 ਪਲੇ ਕਰਨਾ ਅੱਜ ਮੈਂ ਇਹ ਐਲਾਨ ਕਰਨਾ ਚਾਹਤਾ ਹਾਂ ਆਮ ਆਦਮੀ ਪਾਰਟੀ ਕੀ ਪੰਜਾਬ ਮੇ ਸਰਕਾਰ ਬਨੇਗੀ पंजाब की हर महिला को 18 साल से ऊपर की हर महिला को हर महीने हजार रुपए उसके अकाउंट में हम दलवाया करेंगे वीडियो नंबर टू अगर एक परिवार में एक बेटी है एक बहू है एक सास है तो तीनों के अकाउंट में हजार हजार रुपए आएंगे जिन माताओं को बुढ़ापा पेंशन मिल रही है उनको बुढ़ापा पेंशन मिलती रहेगी उसके अलावा हजार रुपए मिलने मिला करेंगे केजरीवाल जो कहता है वो करता है मैं झूठ नहीं बोलता मैं जो कहता हूं मैं सोच समझ के कहता हूं लेकिन जो कहता हूं मैं करता हूं ये लोग मेरे से पूछ रहे हैं कि पैसा कहां से आएगा मैं आज आपको हिसाब दे देता हूं पैसा कहां से आएगा अगर ये आए कांग्रेसी चन्नी साहब आए तो उनको बता देना पैसा कहां से आएगा पहली चीज चन्नी साहब के हलके में परसों अवैध रेता चोरी करते हुए पकड़े गए हैं लोग उनके हलके में रेता चोरी हो रही है ऐसा तो नहीं हो सकता कि चन्नी साहब को नहीं पता रेता चोरी हो रही है पता तो होगा पैसा भी ऊपर तक जाता होगा नहीं जाता होगा बता दो हाथ खड़े करके पैसा ऊपर तक जाता ही नहीं जाता है बिल्कुल मैं, जितनी मैं रेता चोरी रही है, हो रही है बीस हजार करोड़ रुपए की रेता चोरी हो रही है पंजाब के अंदर बीस हजार करोड़ रुपए की बिल्कुल सहमत जितनी रेता चोरी हो रही है इसमें सारे बड़े बड़े मंत्री बड़े बड़े विधायक एमएलए सारे शामिल है ये रेता चोरी बंद करेंगे आम आदमी पार्टी की सरकार बनेगी रेता चोरों को जेल भेजेंगे ये बीस हजार करोड़ रुपए बचाएंगे और ये जो हजार हजार आपको दे रहा हूँ ना ये दस हजार करोड़ में ही काम चल जाएगा तो रेता चोरी से ही सारा काम आपका पूरा हो जाएगा चिंता ना करो अभी जितना पैसा पंजाब में रेता चोरी का जितना पैसा मंत्रियों की जेब में जा रहा है आम आदमी पार्टी की सरकार बनने के बाद ये रेते का सारा पैसा महिलाओं की जेब में जाना चालू हो जाएगा पैसा खूब आएगा चिंता मत करो ये फोटोज हैं जब उन्होंने अनाउंसमेंट की थी उसके बाद धन्यवाद रैली निकाली गई थी भी हजार रुपया देंगे ये धन्यवाद रैली जड़ी कर है है फोटो बने ये केवल पंजाब पंजाब नहीं ये केवल भारत भारत नहीं ये दुनिया के इतिहास का सबसे बड़ा महिला सशक्तिकरण कार्यक्रम होने वाला है दुनिया का मुझे नहीं लगता पूरी दुनिया में आज तक ਕਿਸੇ ਵੀ ਸਰਕਾਰ ਨੇ ਪੂਰੀ ਦੁਨੀਆ ਮੇਂ આજ ਤੱਕ ਕਿਸੇ ਵੀ ਸਰਕਾਰ ਨੇ ਆਪਣੀ ਹਰ ਬੇਟੀ ਹਰ ਬਹਿਨ ਔਰ ਹਰ ਮਾਂ ਕੇ ਅਕਾਊਂਟ ਮੇਂ ਹਰ ਮਹੀਨੇ ਹਜ਼ਾਰ ਰੁਪਏ ਡਲਵਾਏ ਹੋਗੇ ਤਾਂ ਸਾਥੀਓ ਤੁਸੀਂ ਹੁਣੇ ਕਟਰ ਇਮਾਨਦਾਰ ਸਰਕਾਰ ਦੇ ਕਟਰ ਇਮਾਨਦਾਰ ਸੁਪਰੀਮੋ ਤੇ ਕਟਰ ਸੱਚ ਬੋਲਣ ਵਾਲੇ ਕਹਿੰਦੇ ਮੈਂ ਝੂਠ ਬੋਲਤਾ ਹੀ ਨਹੀਂ ਸਾਰਾ ਸੱਚ ਉਹਨਾਂ ਦੇ ਜ਼ੁਬਾਨੀ ਸੁਣਿਆ ਅੱਜ ਇੱਕ ਗੱਲ ਉਹਨਾਂ ਨੇ ਹੋਰ ਵੀ ਕਹੀ ਦੁਨੀਆ ਦਾ ਸਭ ਤੋਂ ਵੱਡਾ ਮਹਿਲਾ ਸਸ਼ਕਤੀਕਰਨ ਪ੍ਰੋਗਰਾਮ ਅਸੀਂ ਨੇ ਚਾਲੂ ਕੀਤਾ ਹੈ ਕੋਈ ਬહેਨ ਬੇਟੀ ਵੰਚਿਤ ਨਹੀਂ ਰਹੇਗੀ ਪਹਿਲਾਂ ਮੈਡਮ ਮਲੀਵਾਲ ਸਾਹਿਬ ਨੂੰ ਕਿਤੇ ਪੁੱਛ ਲੈਂਦੇ ਵੀ ਉਹਨਾਂ ਨਾਲ ਕੀ ਹੋਇਆ ਹੈ ਮਹਿਲਾ ਸਸ਼ਕਤੀਕਰਨ ਦੇ ਕਾਰਨ ਇੱਕ ਮਹਿਲਾ ਐਮਪੀ ਵੂਮਨ ਕਮਿਸ਼ਨ ਦੀ ਚੇਅਰਮੈਨ ਅਗਰ ਉਹ ਸੁਰਖਸ਼ਿਤ ਨਹੀਂ ਜਿਨ੍ਹਾਂ ਦੇ ਰਾਜ ਦੇ ਅੰਦਰ ਤੇ ਪੰਜਾਬ ਦੇ ਅੰਦਰ ਵੀ ਜਿਨ੍ਹਾਂ ਨਾਲ ਉਹਨਾਂ ਨੇ ਸਾਂਝ ਪਾਈ ਹੈ ਇਹਨਾਂ ਦੇ ਤਾਂ ਘਰੇ ਬੁਲਾ ਕੇ ਕੁੱਟੇ ਜਾਂਦੇ ਐ ਤੇ ਜਿਹੜੇ ਇਹਨਾਂ ਦੇ ਭਾਈਵਾਲ ਪਾਰਟੀ ਐ ਆਮ ਆਦਮੀ ਪਾਰਟੀ ਦੀ ਕਾਂਗਰਸ ਪਾਰਟੀ ਉਹਨਾਂ ਦੇ ਮੁੱਖ ਮੰਤਰੀ ਉਹਨਾਂ ਨੇ ਵੀ ਆਪਣੇ ਕੰਨੋ ਮੈਂ ਨਹੀਂ ਸਮਝਦਾ ਕੋਈ ਘਾਟ ਰੱਖੀ ਮਹਿਲਾ ਸਸ਼ਕਤੀਕਰਨ ਦੀ ਤੇ ਮੈਂ ਸਮਝਦਾ ਵੀ ਐਜ ਇਸ ਸਸ਼ਕਤੀਕਰਨ ਤੋਂ ਅੱਲਾ ਬਚਾਏ ਐਸੇ ਸਸ਼ਕਤੀਕਰਨ ਸੇ ਹੁਣ ਕੱਲ ਮਾਨਯੋਗ ਕੇਜਰੀਵਾਲ ਸਾਹਿਬ ਕੱਟੜ ਇਮਾਨਦਾਰ ਆ ਰਹੇ ਐ ਬਿਲਕੁਲ ਉਸ ਇਸ ਤਰ੍ਹਾਂ ਉਹਨੇ ਪੁੱਛਿਆ ਜੋ ਮੇਰੇ ਸਹਿਮਤ ਹੱਥ ਖੜੇ ਕਰੇ ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ 20000 ਕਰੋੜ ਰੁਪਏ ਪੰਜਾਬ ਦੇ ਖਜ਼ਾਨੇ ਚੋਂ ਚੋਰੀ ਹੋ ਰਹੀ ਹੈ ਜਿਸ ਤਰ੍ਹਾਂ ਨਾਮ ਲਿਆ ਉਹਨਾਂ ਨੇ ਚੰਨੀ ਜੀ ਦੇ ਇਲਾਕੇ ਚੋਂ ਬਾਕੀ ਵੀ ਕਈ ਸਾਹਬਾਂ ਦੇ ਇਲਾਕੇ ਚੋਂ ਪੈਸੇ ਜਿਹੜੇ ਹੈ ਉਦੋਂ ਵੀ ਨਿਕਲ ਰਹੇ ਸੀਗੇ ਚੰਨੀ ਸਾਹਿਬ ਦੇ ਉਹਨਾਂ ਦੇ ਵੀ ਪਰਿਵਾਰ ਦੇ ਥੋਂ ਕੁਝ ਰਿਕਵਰ ਹੋਇਆ ਤੇ ਬਾਕੀ ਅੱਜ ਕਿਹਦੇ ਪਰਿਵਾਰ ਚ ਜਾ ਰਹੇ ਹੈ ਉਹ ਕੇਜਰੀਵਾਲ ਸਾਹਿਬ ਕੱਲ ਇੱਥੇ ਆਣਗੇ ਤੇ ਦੱਸਣ ਕਿਉਂਕਿ ਪੈਸਾ ਤਾਂ ਅੱਜ ਵੀ ਜਾ ਰਿਹਾ ਹੈ ਪੰਜਾਬ ਦੇ ਪੰਜਾਬ ਦੇ ਖਜ਼ਾਨੇ ਚ ਨਹੀਂ ਆ ਰਿਹਾ ਕੁਝ ਦਿਨ ਪਹਿਲਾਂ ਜਦੋਂ ਤਾਂ ਹੀ ਕੇਜਰੀਵਾਲ ਸਾਹਿਬ ਨੂੰ ਬੇਲ ਨਹੀਂ ਸੀ ਮਿਲੀ ਤਿਹਾਰ ਜੇਲ੍ਹ 'ਚ ਸੀਗੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਨੂੰ ਮਿਲਣ ਗਏ ਬਾਹਰ ਆ ਕੇ ਉਹਨਾਂ ਨੇ ਬਿਆਨ ਦਿੱਤੇ ਵੀ ਮੈਂ ਮਨੂੰ ਸ਼ੀਸ਼ੇ ਦੇ ਜ਼ਰੀਏ ਗੱਲ ਕਰਵਾਈ ਗਈ ਪਰ ਕੇਜਰੀਵਾਲ ਸਾਹਿਬ ਦਾ ਦਰਦ ਛਲਕ ਰਿਹਾ ਸੀਗਾ ਵੀ ਉਹਨਾਂ ਨੇ ਮੈਨੂੰ ਪੁੱਛਿਆ ਭਗਵੰਤ ਮਾਨ ਜੀ ਕੀ ਪੰਜਾਬ ਦੇ ਅੰਦਰ ਮੇਰੀ ਜਨਤਾ ਕੋ ਲੋਕੋ ਕੋ ਰਾਸ਼ਨ ਮਿਲ ਰਹਾ ਹੈ ਨਹੀਂ ਮਿਲ ਰਹਾ ਕੋਈ ਤਕਲੀਫ ਤਾਂ ਨਹੀਂ ਹੋ ਰਹੀ ਤੇ ਭਗਵੰਦ ਮਾਨ ਜੀ ਕਹਿੰਦੇ ਮੈਂ ਉਹਨੂੰ ਦੱਸਿਆ ਨਹੀਂ ਜੀ ਰਾਸ਼ਨ ਦਾ ਇੱਕ ਇੱਕ ਦਾਣਾ ਪਹੁੰਚ ਰਿਹਾ ਕਿਉਂਕਿ ਪਹੁੰਚ ਇਸ ਕਰ ਰਿਹਾ ਕਿਉਂਕਿ ਬੀਜੇਪੀ ਸਰਕਾਰ ਸਾਰਾ ਕੁਝ ਬੀਜੇਪੀ ਸਰਕਾਰ ਦੇ ਰਹੀ ਹੈ 5-5 ਕਿਲੋ ਰਾਸ਼ਨ ਆਉਨਾ ਦਾ ਰਿਹਾ ਫੋਟੋ ਭਗਵੰਦ ਮਾਨ ਜੀ ਦੇ ਲੱਗ ਰੇ ਕੋਈ ਪ੍ਰੋਬਲਮ ਨਹੀਂ ਫੋਟੋ ਲਵਾਣੀਆਂ ਲਵਾ ਕੇ ਆਟਾ ਪਿਨਾਗੇ ਉਹਦੇ ਵਿੱਚ ਵੀ ਆਪਣੀ ਸੈਟਿੰਗ ਜਿਹੜੀ ਹੈ ਹੋ ਕੇ ਜਾ ਰਿਹਾ ਆਟਾ ਦੂਜਾ ਸਵਾਲ ਤੁਸੀਂ ਉਹਨਾਂ ਤੇ ਤੁਹਾਡੇ ਕੋਲ ਵੀ ਹੋਣੇ ਉਹ ਵੀਡੀਓ ਵਿੱਚ ਲਾ ਸਕਦਾ ਭਗਵੰਦ ਮਾਨ ਜੀ ਪਰ ਕਿਉਂ ਆਪਾਂ ਉਹਨਾਂ ਦੇ ਮਜ਼ਾਕ ਨੂੰ ਆਪਾਂ ਹੋਰ ਪਰਪੇਚੂਏਟ ਕਰੀਏ ਦੂਜਾ ਸਵਾਲ ਕਹਿੰਦੇ ਮੈਨੂੰ ਉਹਨਾਂ ਨੇ ਪੁੱਛਿਆ ਕਹਿੰਦਾ ਕਿਸਾਨੋ ਕੇ ਮੇਰੇ ਕਿਸਾਨ ਭਾਈਓ ਕੀ ਫਸਲ ਕਾ ਕੀ ਹਾਲ ਹੈ ਤੇ ਨੇਚਰਲੀ ਇੱਕ ਇੱਕ ਦਾਣਾ ਚੱਕਿਆ ਜਾ ਰਿਹਾ ਐਮਐਸਪੀ ਆ ਰਹੀ ਹੈ ਸਾਬ ਕੋਈ ਕਿਤੇ ਵੀ ਐਤ ਕੀਤਾ ਕਈ ਸਾਲਾਂ ਤੋਂ ਹੀ ਮੈਂ ਨਹੀਂ ਦੇਖਿਆ ਪਿਛਲੇ 10 ਸਾਲਾਂ ਤੋਂ ਕਿਸੇ ਕਾਂਗਰਸ ਕਾਂਗਰਸ ਦੇ ਇਹਨਾਂ ਦੇ ਮੰਤਰੀ ਨੂੰ ਫਾਈਨਾਂਸ ਮਿਨਿਸਟਰ ਜਾਂ ਫੂਡ ਮਿਨਿਸਟਰ ਨੂੰ ਦਿੱਲੀ ਜਾਣਾ ਪਿਆ ਹੋਵੇ ਸਾਡੀ ਸੀਸੀਐਲ ਲਿਮਿਟ ਪੰਜਾਬ ਦੀ ਦੇ ਦਿਓ ਪਹਿਲਾਂ ਹੀ ਆ ਜਾਂਦੀ ਸੀ ਤੇ ਦਾਣਾ ਇੱਕ ਇੱਕ ਚੱਕਿਆ ਗਿਆ ਅੱਜ ਮੈਂ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ ਨਹੀਂ ਬਲਕਿ ਕੇਜਰੀਵਾਲ ਸਾਹਿਬ ਨੂੰ ਵੀ ਕੱਲ ਜਦੋਂ ਆਣਗੇ ਪੰਜਾਬ 'ਚ ਕੀ ਕੇਜਰੀਵਾਲ ਸਾਹਿਬ ਸਟੇਜ ਤੇ ਖੜੇ ਹੋ ਕੇ ਪੁੱਛਣਗੇ ਭਗਵੰਤ ਮਾਨ ਜੀ ਕੀ ਮੇਰੀ ਬਹਿਣ ਬੇਟੀਆਂ ਕੋ ਹਜ਼ਾਰ ਹਜ਼ਾਰ ਰੁਪਇਆ ਮਿਲ ਰਹਾ ਹੈ ਉਹ ਸਵਾਲ ਪੁੱਛਣ ਵਾਸਤੇ ਅੱਜ ਮੈਂ ਯਾਦ ਕਰਵਾਉਣ ਵਾਸਤੇ ਉਹਨਾਂ ਦੀ ਪਹਿਲਾ ਜਿਹੜਾ ਉਹਨਾਂ ਨੇ ਕਿਹਾ ਮੈਂ ਝੂਠ ਨਹੀਂ ਬੋਲਤਾ ਉਹ ਸੱਤਿਆਵਾਦੀ ਹਰੀਸ਼ ਚੰਦਰ ਜੀ ਦਾ ਰੂਪ ਜਿਹੜਾ ਨੇ ਧਾਰਨ ਕੀਤਾ ਹੈ ਕਟੜ ਇਮਾਨਦਾਰੀ ਦਾ ਰੂਪ ਜਿਹੜਾ ਧਾਰਨ ਕੀਤਾ ਉਹ ਜਿਹੜੇ 20000 ਕਰੋੜ ਰੁਪਏ ਤੁਸੀਂ ਕਾਬੂ ਕੀਤੇ ਐ ਰੇਤੇ ਵਾਲੇ ਚੋਂ ਕਿਉਂਕਿ ਰੇਤਾ ਤਾਂ ਅੱਜ ਵੀ ਉਸੇ ਕੀਮਤ ਤੇ ਵਿਕ ਰਿਹਾ ਉਸ ਰੇਤਾ ਉਸੇ ਕੀਮਤ ਤੇ ਜਦੋਂ ਹਾਂ ਭਰੀ ਮੀਤ ਥੇਰ ਜੀ ਨੇ ਵਿਧਾਨ ਸਭਾ ਦੇ ਅੰਦਰ ਸੰਦੀਪ ਜਾਖੜ ਹੋਰਾਂ ਨੇ ਸਵਾਲ ਪੁੱਛਿਆ ਵੀ ਰੇਤਾ ਤਾਂ ਸਾਡੇ ਤਾਂ ਅਜੇ ਤਾਂ 40 ਰੁਪਏ ਕਹਿੰਦਾ ਰੇਤਾ ਤਾਂ ਜੇ ਮਹਿੰਗਾ ਵਿਕ ਰਿਹਾ ਅਸੀਂ ਪਾਲਿਸੀ ਲਗਾਵਾਂਗੇ ਤੇ ਉਸ ਮੀਤ ਥੇਰ ਨੂੰ ਉੱਥੋਂ ਬਦਲਤਾ ਤੇ ਉਹਨੂੰ ਬਲੀ ਦਾ ਬੱਕਰਾ ਬਣਾ ਕੇ ਉੱਥੇ ਭੇਜਦਾ ਵੀ ਤਾਂ ਸਾਡੀ ਪੋਲ ਕਿਉਂ ਖੇਲੀ ਉੱਥੇ ਉਹਨਾਂ ਨੂੰ ਸੰਗਰੂਰ ਦੇ ਮੈਦਾਨ 'ਚ ਉਤਾਰਦਾ ਅੱਜ ਸਵਾਲ ਇਹ ਪੁੱਛਣੇ ਪੈਣਗੇ ਮੈਂ ਕੇਜਰੀਵਾਲ ਸਾਹਿਬ ਨੂੰ ਦੇਖੋ ਚੈਲੰਜ ਤਾਂ ਕਰਦਾ ਨਹੀਂ ਸਾਹਿਬ ਉਹ ਪਹਿਲਾਂ ਵੀ ਉਹਨਾਂ ਨੂੰ ਬੜਾ ਪ੍ਰੈਸ਼ਰ ਹੈ ਸ਼ੂਗਰ ਵਧੀ ਹੋਈ ਹੈ ਇਸ ਕਰਕੇ ਆ ਮੈਂ ਹੋਰ ਸਟ्रेस ਨਹੀਂ ਪਾਣਾ ਚਾਹੁੰਦਾ ਪਰ ਮੇਰੀ ਬੇਨਤੀ ਹੈ ਵੀ ਕੱਲ ਆ ਕੇ ਭਗਵੰਤ ਮਾਨ ਜੀ ਨੂੰ ਸਵਾਲ ਜ਼ਰੂਰ ਕਰਨ ਵੀ ਭਗਵੰਤ ਮਾਨ ਜੀ ਮੇਰੀ ਬਹਿਨ ਬੇਟੀਆਂ ਕੋ ਮਾਤਾਵੋ ਕੋ 1000 ਰੁਪਿਆ मिल रहा है या नहीं दे आ पिछले जेड़े किन्ने 24 महीने हो गए के ए 24 महीने दे 24 24000 मिला के 1 करोड़ जेड़े ਲੋਕਾਂ ਨੂੰ ਬੱਚਿਆਂ ਨੂੰ ਜਾਣਾ ਸੀਗਾ 1 करोड़ ਦੇ ਕਰੀਬ ਆਬਾਦੀ ਹੈ ਸਾਡੀ ਮਹਿਲਾਵਾਂ ਦੀ 12000 ਕਰੋੜ ਰੁਪਇਆ ਸਾਲਾਨਾ ਦੇ ਹਿਸਾਬ ਨਾਲ ਜਿਹੜਾ ਪੈਸਾ ਬਣਦਾ ਉਹ ਕਦੋਂ ਰਿਲੀਜ਼ ਕਰਨਗੇ ਭਗਵੰਤ ਮਾਨ ਜੀ ਉਹ ਅਗਰ ਕੱਲ ਚਾਨਣਾ ਪਾ ਦੇਣ ਤਾਂ ਅਸੀਂ ਮੰਨਾਂਗੇ ਵੀ ਵਾਕਈ ਸਤਿਅਵਾਦੀ ਹਰੀਸ਼ ਚੰਦਰ ਹੈਗੇ ਝੂਠ ਨਹੀਂ ਬੋਲਤੇ ਤੇ ਕਟਰ ਇਮਾਨਦਾਰ ਹੈ ਕਟਰ ਸੱਚਵਾਦੀ ਹੈ ਨਹੀਂ ਤਾਂ ਸਭ ਪੋਲ ਤਾਂ ਖੁੱਲੀ ਰਹੀ ਹੈ ਇਹਨਾਂ ਦੀ ਸਾਰਾ ਕੁਝ ਸਾਹਮਣੇ ਆ ਜਾਊਗਾ ਇਸ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ ਯਾਦ ਕਰਾਉਣਾ ਬਹੁਤ ਜ਼ਰੂਰ ਸੀ ਮਹਿਲਾਵਾਂ ਵਿਚਲੇ ਤੇ ਸਭ ਹਰੇਕ ਜਿੱਥੇ ਪਿੰਡ ਚ ਜਾਓ ਉੱਥੇ ਇਹਨਾਂ ਇਹਨਾਂ ਦੇ ਲੀਡਰ ਸਹਬਾਨ ਨੂੰ ਉਹ ਸਾਹਮਣਾ ਕਰਨਾ ਪੈ ਰਿਹਾ ਤੇ ਇਸ ਕਰਕੇ ਮੈਂ ਸਮਝਦਾ ਲੀਡਰ ਵੀ ਸੋਕੇ ਜਾਣਗੇ ਇਹਨਾਂ ਦੇ ਤੇ ਸਾਡੀਆਂ ਬੱਚੀਆਂ ਨੂੰ ਵੀ ਕੋਈ ਨਾ ਕੋਈ ਸਹਾਇਤਾ ਮਿਲੂਗੀ ਧੰਨਵਾਦ ਹੋਰ ਕੁਝ ਸੌਰੀ पैनिक बनाने के लिए जिस तरह से किया जा रहा है साहब जीती जागती तस्वीर आप लोगों के सामने है जो जिस तरह से किसान का नाम बदनाम करने के लिए कुछ ऐसे लोग उनके बीच में आके किसान का बेस धारण करके बैरूपय बीच में घुसे हुए हैं जो कि किसानों को बहका रहे हैं भड़का रहे हैं और जो बीजेपी के उम्मीदवार हैं उनके ऊपर जिस किस्म से हंसराज हंसी के ऊपर जानलेवा हमले हुए हो रहे हैं उनको परेशान किया जा रहा है दूसरे साथियों की बोल रहा है इसलिए कल जो मैंने चिट्ठी लिखी है सिर्फ उम्मीदवारों की सुरक्षा के, तक ही सीमित नहीं है क्योंकि एक धारणा बनती जा रही है कि गांवों के अंदर और शहरों के अंदर भी जो गरीब वर्ग है जिसको कि राशन की महत्ता पता है जिसका चूल्हा आज उस राशन की वजह से चल रहा है जो सहायता आ रही है वो जो गरीब किसान है मैं बड़े साहूकारों की बड़ों की जिनके पास जमीनें हैं जिन्होंने कुछ सामने भी आई हैं गल्लां ਭਗਵੰਤ ਮਾਨ ਜੀ ਨੇ ਆਪ ਹੀ ਗੱਲਾਂ ਕਲੀਅਰ ਕੀਤੀ ਹੈ ਵੀ 10-10 ਟਿਊਬਲ ਜਿਹਨਾਂ ਦੇ ਐ ਉਹਨਾਂ ਨੂੰ ਤਾਂ ਐਮਐਸਪੀ ਦਾ ਕੋਈ ਫਰਕ ਪੈਂਦਾ ਹੋਣਾ ਸਭ ਜਿਹਦੇ ਕੋਲ ਜ਼ਮੀਨ ਹੀ 2 ਏਕੜ ਹੈ ਛੋਟਾ ਜਿਹੜਾ ਕਿਸਾਨ ਹੈ ਮਾਰਜਨਲ ਕਿਸਾਨ ਹੈ ਉਹਨੂੰ ਤਾਂ ਉਹਦਾ ਤਾਂ ਘਰ ਨਹੀਂ ਚੱਲ ਰਿਹਾ ਉਹਨੂੰ ਤਾਂ ਕਿਸਾਨ ਸਨਮਾਨ ਨਿਧੀ ਦੇ 6000 ਰੁਪਏ ਮਿਲ ਰਹੇ ਬੀਜੇਪੀ ਕੰਨੋ ਤੇ ਉਹਨੂੰ ਫ੍ਰੀ ਰਾਸ਼ਨ ਜਿਹੜਾ ਆ ਰਿਹਾ ਉਹਨੂੰ ਆਸ਼ੀਸ਼ਮਾਨ ਦੀ ਸਭ ਸੁਵਿਧਾ ਮਿਲ ਰਹੀ ਹੈ ਉਹਨਾਂ ਗਰੀਬ ਲੋਕਾਂ ਨੂੰ ਉਹ ਸਾਡੇ ਜਿਹੜੇ ਵੇੜਿਆਂ 'ਚ ਹੈ ਗਰੀਬ ਬਸਤੀਆਂ 'ਚ ਬੈਠੇ ਹੈ ਸਾਡੇ ਐਸ்சி ਭਾਈਚਾਰੇ ਦੇ ਲੋਕ ਹੈ ਉਹਨਾਂ ਨੂੰ ਵੀ ਬੂਥ ਤੱਕ ਜਾਣ ਤੋਂ ਨਾ ਰੋਕਿਆ ਕਿਤੇ ਜਾਵੇ ਸਾਨੂੰ ਇਸ ਗੱਲ ਦਾ ਅੰਦੇਸ਼ ਹੈ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਵੀ ਤੁਸੀਂ ਪੋਲਿੰਗ ਬੂਥ ਦੀ ਤਾਂ ਮੋਨਿਟਰਿੰਗ ਕਰੋ ਹੀ ਕਰੋ ਪਰ ਆ ਵੀ ਐਨਸ਼ੋਰ ਕਰੋ ਵੀ ਉੱਥੋਂ ਵੇੜੇ ਤੋਂ ਚੱਲ ਕੇ ਉਹ ਪੋਲਿੰਗ ਬੂਥ ਤੱਕ ਵੀ ਉਹਨਾਂ ਨੂੰ ਕਿਤੇ ਰਸਤੇ 'ਚ ਜਿਸ ਤਰ੍ਹਾਂ ਕੈਂਡੀਡੇਟਸ ਨੂੰ ਰੋਕ ਰਹੇ ਹੋ ਉੱਥੇ ਧਰਨਾ ਲਾ ਕੇ ਬਹਿ ਜਾਣਗੇ ਵੀ ਨਹੀਂ ਨਿਕਲਣ ਦੇਣੇ ਤੁਹਾਨੂੰ ਫਿਰ ਗਰੀਬ ਕੀ ਕਰੂਗਾ ਸਭ ਇਹ ਜਿਹੜੀ ਬਹੁਤ ਹੀ ਖਤਰਨਾਕ ਇੱਕ ਡਿਵੈਲਪਮੈਂਟ ਸਾਡੀ ਸੁਸਾਇਟੀ ਵਾਸਤੇ ਹੋ ਰਹੀ ਉਹਨੂੰ ਰੋਕਣ ਵਾਸਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕੀਤੀ ਸਭ ਪੀ ਪੰਜਾਬ ਦੇ ਵਿੱਚ ਵੀ ਕੌਨਗੇ ਆ ਕਨਾਲੇ ਦੇ ਵਿੱਚ ਤਾਲਮਹਾਰ ਕਾਰੋਦਾਰੀਆਂ ਦਾ ਰੇਡ ਚੁੱਕਿਆ ਸਾਰੇ ਦਰਸਾ ਤਿਲਕਨ ਕੋਸ਼ੇ ਤੇ ਨਾ ਸਪੱਸ਼ਟ ਜਾਣਕਾਰੀ ਮੰਗੋ ਕਿਹੜੇ ਕੇਸ ਨਾਲ ਸੰਬੰਧਿਤ ਹੈ ਆ ਤਾਂ ਮੈਂ ਅਜੇ ਤੁਹਾਨੂੰ ਨਹੀਂ ਦੱਸ ਸਕਦਾ ਪਰ ਆ ਗੱਲ ਬਿਲਕੁਲ ਜਿਹੜੀ ਫਾਈਲ ਕੱਲ ਭਗਵੰਤ ਮਾਨ ਜੀ ਨੇ ਕੱਲ ਜਿਗਰ ਕੀਤਾ ਸੀ ਵੀ ਮੈਂ ਆ ਤੁਹਾਡੇ ਗੁਰਦਾਸਪੁਰ ਵਾਲਾ ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ ਇਹਦੀ ਮੈਂ ਫਾਈਲਾਂ ਤੁਹਾਡੇ ਸਾਹਮਣੇ ਰੱਖੂੰਗਾ ਪਰ ਮੈਨੂੰ ਲੱਗਦਾ ਨਹੀਂ ਵੀ ਇਹ ਕਿਉਂਕਿ ਇਹਨਾਂ ਦੀ ਆਪਸ ਵਿੱਚ ਗੰਢ ਧੁੱਪ ਹੈਗੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਤੇ ਗੱਲ ਕਲੀਅਰ ਹੈ ਆ ਗੱਲ ਭਗਵੰਤ ਮਾਨ ਜੀ ਪਿਛਲੇ 2 ਸਾਲਾਂ ਤੋਂ ਕਹਿ ਰਹੇ ਹੈ ਵਿਧਾਨ ਸਭਾ 'ਚ ਖੜ ਕੇ ਇਹਨਾਂ ਨੇ ਰੰਧਾਵਾ ਜੀ ਨੂੰ ਕਿਹਾ ਸੀ ਕਿ ਮੈਂ ਤੇਰੀ ਸਾਰਾ ਸਾਰੀ ਫਾਈਲਾਂ ਖੋਲ ਕੇ ਚੁੱਪ ਕਰਾਂਗਾ ਨਾ ਤੂੰ ਫਿਰ ਰੰਧਾਵਾ ਸਾਹਿਬ ਨਹੀਂ ਸੀ ਬੋਲੇ ਉਸ ਗੱਲ ਨੂੰ ਵੀ ਕਾਫੀ ਸਮਾਂ ਹੋ ਗਿਆ ਤੇ ਅੱਜ ਫੇਰ ਉਹ ਹੀ ਗੱਲ ਨੂੰ ਅੱਗੇ 2 ਮਹੀਨਿਆਂ 'ਚ ਕੱਢੂੰਗਾ ਪਰ ਇਨਕਮ ਟੈਕਸ ਤੇ ED ਨੇ ਇਹਦਾ ਜਾਇਜ਼ਾ ਲਿਆ ਸਾਬ ਤੇ ਇਹਦੇ ਵਿੱਚ ਸ਼ਰਾਬ ਘਟਾਲੇ ਦੇ ਨਾਲ ਲਿੰਕ ਜਿਹੜਾ ਹੈ ਉਹਦੇ ਵਾਸਤੇ ਮੈਂ ਤੁਹਾਡਾ ਧਿਆਨ ਅਕਰਸ਼ਿਤ ਕਰਨਾ ਚਾਹੂੰਗਾ ਸਾਬ ਸਰਕਾਰ ਨਵੀਂ ਨਵੀਂ ਬਣੀ ਸੀਗੀ ਉਸੇ ਬਾਈ ਵਾਲੇ ਸਾਲ ਦੇ ਅੰਦਰ ਨਵੰਬਰ ਦੇ ਮਹੀਨੇ ਦੇ ਅੰਦਰ ਅੰਮ੍ਰਿਤਸਰ ਦੇ ਅੰਦਰ ਇੱਕ ਘਟਨਾ ਵਾਪਰੀ एनआरआई परिवार आया ਸੀ ਆਪਣੇ ਬੇਟੀ ਦੀ ਸ਼ਾਦੀ ਕਰਾਉਣ ਵਾਸਤੇ ਉੱਥੇ ਫਾਇਰਿੰਗ ਹੋਈ ਗੁੰਡਾਗਰਦੀ ਹੋਈ ਕੁੱਟਮਾਰ ਹੋਈ ਤੇ ਐਨਆਰਆਈ ਨੂੰ ਮਜਬੂਰ ਹੋ ਕੇ ਕਹਿਣਾ ਪਿਆ ਵੀ ਮੈਂ ਆਪਣੇ ਐਨਆਰਰ ਭਾਈ ਸਾਥੀਆਂ ਨੂੰ ਕਹੂੰਗਾ ਵੀ ਮੁੜ ਕੇ ਵਿਆਹ ਕਰਾਣ ਪੰਜਾਬ 'ਚ ਨਾ ਆਜਿਓ ਕਿਉਂਕਿ दारू ਦੇ ਠੇਕੇਦਾਰਾਂ ਨਾਲ ਉਹਨਾਂ ਦੇ ਪਿੱਛੇ ਪੈ ਗਏ ਸੀਗੇ ਆਹ ਸ਼੍ਰੀਮਾਨ ਜੀ ਜਿਹਦੇ ਤੇ ਰੇਡ ਪਈ ਉਹ ਹੀ ਹੈ ਸਭ ਸ਼੍ਰੀਮਾਨ ਜੀ ਆਹ ਜਿਹਨਾਂ ਤੇ ਰੇਡ ਪਈ ਹੈ ਉਹ ਹੀ ਠੇਕੇਦਾਰ ਹੈ ਸਭ ਤੇ ਆਹ ਠੇਕੇਦਾਰ ਨੇ ਅੱਗੇ ਜਿਹਦੀ ਠੇਕੇਦਾਰੀ ਲੈ ਰੱਖੀ ਐ ਉਹ ਹੈ ਕਾਂਗਰਸ ਦੇ ਸਾਥੀ ਕਾਂਗਰਸ ਦੇ ਉਮੀਦਵਾਰ ਦਾ ਸਾਰਾ ਦਫਤਰ ਸਾਰਾ ਖਰਚਾ ਸਾਰਾ दारू ਇੱਥੋਂ ਸ਼੍ਰੀਮਾਨ ਜੀ ਦੇ ਜਿਨ੍ਹਾਂ ਦੇ ਰੇਡ ਪਈ ਐ ਇੱਥੋਂ ਚੱਲ ਰਿਹਾ ਹੈ ਬਚਾਰਿਆ ਕਿ ਕੇਜਰੀਵਾਲ ਸਾਹਿਬ ਦੀ ਇਮਾਨਦਾਰ ਸਰਕਾਰ ਭਗਵੰਤ ਮਾਨ ਜੀ ਦੀ ਇਮਾਨਦਾਰ ਸਰਕਾਰ ਕੋਈ ਰੇਡ ਨਹੀਂ ਹੋਇਆ ਐ ਐਨਆਰਆਈ ਕਹਿੰਦੇ ਸੀ ਐਸੀ ਸਾਡੇ ਬੜੇ ਸਾਡੀ ਤਾਂ ਪਾਰਟੀ ਐ ਐਨਆਰਆਈਆਂ ਨੇ ਬਣਾਈ ਐ ਉਹ ਲੋਕਾਂ ਨੇ ਉਸ ਸ਼ਰਾਬ ਠੇਕੇਦਾਰ ਉੱਤੇ ਕਾਰਵਾਈ ਨਹੀਂ ਕੀਤੀ ਕਿਉਂਕਿ ਦੋਨੋਂ ਪਾਸੇ ਉਹ ਸੰਗਰਖਣ ਸੀਗਾ ਉਹ ਕੇਜਰੀਵਾਲ ਸਾਹਿਬ ਦੇ ਤੇ ਭਗਵੰਤ ਮਾਨ ਜੀ ਦੇ ਚੇਤੇ ਵੀ ਹੈ ਤੇ ਇੱਧਰ ਸਾਡੇ ਰਜਾਵਾ ਸਾਹਿਬ ਦਾ ਕੰਮ ਹੀ ਸਾਰਾ ਉਹਨਾਂ ਦਾ ਫੰਡਿੰਗ ਫੁੰਡਿੰਗ ਸਾਰੀ ਉੱਥੋਂ ਚੱਲ ਰਹੀ ਹੈ ਬਹੁਤ ਸਾਰੀਆਂ ਪਰਤਾਂ ਖੁੱਲਣਗੀਆਂ ਸਭ ਆਹ ਜਿਹੜਾ ਇਹਨਾਂ ਦਾ ਆਪਸ 'ਚ ਨੈਕਸਸ ਹੈ ਆਮ ਆਦੀ ਪਾਰਟੀ ਦੇ ਕਾਂਗਰਸ ਦਾ ਕੋਜਾ ਨੈਕਸਸ ਹੈ ਆ ਇਹਦੇ ਚ ਸਾਹਮਣੇ ਆਇਆ ਸਭ ਅਜੇ ਤਾਂ ਹੋਰ ਕੁਝ ਹੋਊਗਾ ਫਾਇਲਾ ਹੋਰ ਵੀ ਖੁੱਲਣ ਗਿਆ ਕਈਆਂ ਦੇ ਕਿਸੇ ਨੇ ਫੰਡਿੰਗ ਐਚ ਹੋ ਰਹੀ ਹੈ ਕਿਸੇ ਦੀ ਫੰਡਿੰਗ ਡਿਫੈਂਡਰ ਨਾਲ ਹੋ ਰਹੀ ਹੈ ਕਿਸੇ ਦੇ ਘਰੇ ਮਿਲ ਗਏ ਸਾਰੇ ਖਾਤੇ ਆ ਜਿਹੜੀ ਕਾਨੂੰਨ ਦੀ ਚੱਕੀ ਹੈ ਨਾ ਪੀਸ ਦੀ ਪੀਸ ਦੀ ਬਹੁਤ ਹੌਲੀ ਹੈ ਪਰ ਪੀਸ ਦੀ ਬਹੁਤ ਹੀ ਬਰੀਕ ਹੈ ਸਾਰੇ ਨੰਬਰ ਆਣਗੇ ਸਭ ਜਿਹਨੇ ਜਿੱਥੇ ਪਹੁੰਚਣਾ ਹੈ ਪਹੁੰਚਣਗੇ ਫਿਕਰ ਨਾ ਕਰੋ ਸੌਰੀ ਕਿਸ ਕੋ ਮੋ ਜੀ ਸਾਰਾ ਪੰਜਾਬ ਜਦ ਮੁਸੇਵਾਲਾ ਦਾ ਮਰਡਰ ਹੋਇਆ ਖਾਸ ਤੌਰ ਤੇ ਯੂਥ ਉਸ ਗੱਲ ਤੋਂ ਬੜੇ ਪ੍ਰਭਾਵਿਤ ਸੀਗੇ ਸਾਰਿਆਂ ਨੇ ਬੜਾ ਮਹਿਸੂਸ ਕੀਤਾ ਵੀ ਇਹਨਾਂ ਨੇ ਭਗਵੰਤ ਮਹਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਐਡਵਰਟਾਈਜ਼ ਕਰਕੇ ਆਪਣੀ ਵਾਈ ਵਾਈ ਲੈਣ ਵਾਸਤੇ ਵੀ ਅਸੀਂ ਸਿਕਿਉਰਿਟੀ ਵਿਡਰੋ ਕਰਤੀ ਉਹਨੂੰ ਉਸ ਚੱਕਰ ਚ ਹੀ ਇਜ਼ ਪਾਰਟ ਆਫ ਥੈਟ ਕਾਂਸਪੀਰੇਸੀ ਆਫ ਥੈਟ ਮਰਡਰ ਮੁਸੇ ਵਾਲਾ ਦੇ ਪਿਤਾ ਬਲਕੌਰ ਸਿੰਘ ਜੀ ਮੈਂ ਵਾਕਿਆ ਹੀ ਪੰਜਾਬ ਦੇ ਲੋਕ ਮੰਨਦਾ ਬਹੁਤ ਭੋਲੇ ਐ ਇੰਨਾ ਭੋਲਾਪਨ ਵੀ ਮੈਂ ਸਮਝਦਾ ਕੋਈ ਫਾਇਦੇਮੰਦ ਨਹੀਂ ਹੁੰਦਾ ਲੌਂਗ ਰਨ ਦੇ ਅੰਦਰ ਸ਼ਰੀਫ ਹੋਣਾ ਇੱਕ ਹੋਰ ਗੱਲ ਹੈ ਭੋਲੇ ਹੋਣਾ ਇੱਕ ਹੋਰ ਗੱਲ ਹੈ ਜਮਾ ਹੀ ਅੱਖਾਂ ਵਿੱਚ ਲੈਣੀਆਂ ਮੈਂ ਸਮਝਦਾ ਕੋਈ ਇਹਦੇ ਵਿੱਚ ਅਗਰ ਨਾਇਕ ਪਾਲ ਰਹੇ ਐ ਉਹ ਨਿਆਂ ਪਾਲਦੇ ਐ ਤੇ ਉਹਨਾਂ ਨੇ ਗਲਤ ਦਰਵਾਜ਼ੇ ਤੇ ਦਸਕਤ ਦਿੱਤੀ ਐ ਸਾਹਿਬ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੈ ਸਰ ਇਕੱਠੇ ਹੈ ਸਰ ਆਪ ਚੰਡੀਗੜ੍ਹ ਦੇ ਅੰਦਰ ਦੇਖ ਲਓ ਆਪਾਂ ਬੈਠੇ ਇੱਥੇ ਕਾਂਗਰਸ ਪਾਰਟੀ ਇਕੱਠੇ ਹੈ ਜਿਨ੍ਹਾਂ ਦੇ ਨਾਲ ਮੈਂ ਉਹਨਾਂ ਨੂੰ ਦੇਖਿਆ ਜਿਨ੍ਹਾਂ ਦੇ ਉਹ ਕਰ ਰਹੇ ਸੀਗੇ ਚੰਨੀ ਸਾਹਿਬ ਜੀ ਦੇ ਨਾਲ ਚਿਹਰੇ ਸੀਗੇ ਚੰਨੀ ਸਾਹਿਬ ਹੋਰੀ ਆਪਣੀ ਜਾਨ ਬਚਾਣਗੇ ਕਿਉਂਕਿ ਭਗਵੰਤ ਮਾਨ ਜੀ ਨੂੰ ਨੋਟਿਸ ਉਹਨਾਂ ਨੂੰ ਵੀ ਦੇ ਰੱਖਿਆ ਮੈਂ ਅੰਦਰ ਕਰੂੰਗਾ ਆ 20000 ਕਰੋੜ ਦਾ ਤੁਸੀਂ ਹੁਣੇ ਸੁਣਿਆ ਕੰਮ ਉਹ ਆਪਣੀ ਜਾਨ ਬਚਾਣਗੇ ਆਪਣੇ ਜਿਹਦੇ ਨਾਲ ਜਾਂ ਬਲਕੌਰ ਸਿੰਘ ਜੀ ਨੂੰ ਨਿਆਂ ਦਿਵਾਣਗੇ ਕਾਂਗਰਸ ਦੇ ਪ੍ਰਧਾਨ ਦੇ ਨਾਲ ਚੜੇ ਫਿਰਦੇ ਕਾਂਗਰਸ ਪ੍ਰਧਾਨ ਦੇ ਤਾਂ ਆਪ ਉਹਨਾਂ ਨੇ ਬਲਕੌਰ ਸਿੰਘ ਜੀ ਤਾਂ ਪਤਾ ਹੀ ਹੈ ਵੀ ਰੋਜ ਰੋਲਾ ਪੈਂਦਾ ਬਸਾਂ ਦੀ ਬਾਡੀਆਂ ਛੱਡੋ ਸਾਹਿਬ ਉਹ ਵਿਨਾਇਕ ਪਰਿਵਾਰ ਜਿਨੇ ਸੁਸਾਈਸਾਈਡ ਕੀਤਾ ਇੱਥੇ ਤਾਂ ਉਹਦਾ ਕੇਸ ਵਾਲੀ ਫਾਈਲਾਂ ਵੀ ਖੁੱਲਨੀ ਹੈ ਸਭ ਚਾਹੇ ਮੰਤਰੀ ਬਣਦੇ ਕੇਸ ਉਹ ਫਾਈਲ ਹੋਣਗੇ ਰਜਿਸਟਰ ਉਹਨਾਂ ਨੇ ਕਰਵਾ ਲਏ ਬਟ ਹਤਾ ਕੇਸ ਖੁੱਲਣਗੇ ਸਭ ਸਾਰਾ ਕੁਝ ਹੀ ਖੁੱਲੂਗਾ ਆਪਣੀ ਜਾਨ ਬਚਾਣਗੇ ਆ ਉਹਨਾਂ ਨੂੰ ਨਿਆਂ ਦਿਵਾਣਗੇ ਮੇਰੀ ਬੇਨਤੀ ਹੈ ਐਡਾ ਮੈਂ ਨਹੀਂ ਸਮਝਦਾ ਕੋਈ ਨਿਆਂ ਦਵਾ ਸਕਦੇ ਸਾਬ ਜਿਹੜੇ ਲੋਕ ਕਾਤਲਾਂ ਦੇ ਨਾਲ ਮਿਲੇ ਹੋਏ ਐ ਦੇ ਆਰ ਕਾਂਗਰਸ ਜੀ ਆ ਪਾਰਟ ਆਨ ਪਾਰਸਲ ਆਫ ਦਿਸ ਗੈਂਗ ਉਹਨਾਂ ਨੇ ਰਲ ਕੇ ਇੱਕਾ ਜਿਹੜਾ ਕੰਮ ਕਰਵਾਇਆ ਜਿਹਦੇ ਵਿੱਚ ਇਹ ਦੋਨੋਂ ਭਾਗੀਦਾਰੀ ਐ ਇਹਨਾਂ ਨੇ ਕੋਈ ਨਿਆਂ ਨਹੀਂ ਦਵਾਣਾ ਇਹਨਾਂ ਨੇ ਨਿਆਂ ਆਪਣੀ ਜਾਨ ਬਚਾਣੀ ਐ ਸਾਬ ਇਹ ਭਗਵੰਤ ਮਾਨ ਜੀ ਦੇ ਪੈਰ ਫੜ ਕੇ ਇਹਨਾਂ ਨੇ ਆਪਣੇ ਕੇਸ ਵਿਡਰੋ ਕਰਾਣੇ ਨਾ ਕਿ ਮੂਸੇਵਾਲੇ ਦੇ ਪਿਤਾ ਨੂੰ ਨਿਆਂ ਦਿਵਾਣਗੇ ਇਸ ਕਰਕੇ ਮੇਰੀ ਬੇਨਤੀ ਐ ਬਾਵੁਕਤਾ ਇੱਕ ਪਾਸੇ ਐ ਨਿਆਂ ਮਿਲਣਾ ਚਾਹੀਦਾ ਪਰ ਨਿਆਂ ਇਕੱਲੇ ਮੂਸੇ ਵਾਲੇ ਦੇ ਉਹਨਾਂ ਦੇ ਪਰਿਵਾਰ ਨੂੰ ਨਹੀਂ ਨਿਆਂ ਮਿਲਣਾ ਚਾਹੀਦਾ ਉਸ ਪਰਿਵਾਰ ਵਿਨਾਇਕ ਦੇ ਪਰਿਵਾਰ ਨੂੰ ਜਿਹਦੇ ਇਹਨਾਂ ਨੇ ਸਾਰਾ ਪਰਿਵਾਰ ਉਹਨਾਂ ਨੇ ਆਪਣੇ ਦੋ ਬੱਚਿਆਂ ਨੂੰ ਗੋਲੀ ਮਾਰੀ ਆਪਣੇ ਆਪ ਨੂੰ ਮਰ ਤੋਂ ਪਹਿਲਾਂ ਆਪਣੀ ਵਾਈਫ ਤੇ ਗੋਲੀ ਮਾਰੀ ਉਹ ਤਾਂ ਚਲੋ ਸ਼ੁਕਰ ਹੈ ਬਚ ਗਏ ਆਪਣੇ ਆਪ ਨੂੰ ਗੋਲੀ ਮਾਰ ਕੇ ਕੀਤੀ ਨਿਆਂ ਬਹੁਤ ਸਾਰੇ ਹੋਣ ਵਾਲੇ ਪਏ ਹੈ ਨਿਆਂ ਅਗਰ ਕੋਈ ਦਵਾਊਗਾ ਸਾਹਿਬ ਪੱਕੇ ਪੈਰੀ ਦਵਾ ਸਕਦੇ ਆ ਤਾਂ ਤੇ ਫਿਰ ਪਹਿਲਾਂ ਹੀ ਉਹਨਾਂ ਦੇ ਪੈਰਾਂ 'ਚ ਡਿੱਗੇ ਪਏ ਆ ਕਾਂਗਰਸ ਵਾਲੇ ਕੀ ਨੇ ਦਵਾਣਗੇ ਇਹ ਤਾਂ ਆਪਦੀ ਜਾਨ ਬਚਾਰੇ ਜੀ ਸਰ ਮੈਂ ਕਿਸੇ ਦੀ ਅੰਡਰਸਟੈਂਡਿੰਗ ਆਫ ਇੰਟਰਨੈਸ਼ਨਲ ਰਿਲੇਸ਼ਨਸ ਤੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਆ ਜੋ ਕੁਝ ਹੈ ਬਾਰਡਰ ਖੁੱਲਣੀ ਆ ਨਹੀਂ ਖੁੱਲਣੀ ਆ ਐਨਾ ਸਾਨੀ ਜਿਹੜੇ ਉਹ ਕਹਿੰਦੇ ਸੀ ਨਾਗਪਾਸ ਲਾ ਲੈਣਾ ਨਾਗਪਾਸ ਮ ਨੂੰ ਸਮਝ ਨਹੀਂ ਆਈ ਸਾਬ ਮੈਂ ਸੌਰੀ ਅੱਜ ਮੈਂ ਕੋਲ ਹੈ ਟਾਈਮ ਗੱਲ ਕਰਨਾ ਮੇਰੇ ਵਰਲਡ ਸਮਝ ਨਹੀਂ ਆਇਆ ਸਰ ਇਹ ਹੈ ਕਿ ਨਾਗਪਾਸ ਮੈਂ ਜੋਸ਼ੀ ਜੀ ਦੇਖਿਆ ਨਾਗ ਪਾਸ ਇੱਕ ਬਲੈਕ ਮੈਜਿਕ ਜਿਹੜੇ ਹੈ ਨਾ ਕਰਦੇ ਹੈ ਕਿਸੇ ਨੂੰ ਵਸ਼ ਵਿੱਚ ਲੈਣ ਵਾਸਤੇ ਉਹ ਕਹਿੰਦੇ ਨਾ ਸੱਪ ਦੀ ਅੱਖਾਂ ਚ ਅੱਖ ਪਾ ਕੇ ਤੁਹਾਨੂੰ ਕਰ ਲੈਂਦਾ ਆਪਣੇ ਵਸ਼ ਵਿੱਚ ਇਸ ਕਿਸਮ ਦੇ ਹੈ ਮੈਂ ਮੈਂ ਤਾਂ ਬੜਾ ਹੈਰਾਨ ਮੈਂ ਕਿਹਾ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਬਲੈਕ ਮੈਜਿਕ ਵੀ ਸਿੱਖੀ ਬੈਠੇ ਹੈ ਜਿਹੜੇ ਕਹਿੰਦੇ ਨਾ ਉਹ ਨਾਗ ਨਾਗ ਪਾਸ ਜਿਹੜਾ ਸੱਪ ਕਹਿੰਦੇ ਸੱਪ ਦੀ ਅੱਖਾਂ 'ਚ ਨੱਖ ਨਾ ਪਾਓ ਤੁਹਾਨੂੰ ਸਮੋਹਿਤ ਕਰ ਲੈਂਦਾ ਹੈ ਉਹ ਕੀ ਕਹਿੰਦਾ ਹਿਪਨੋਸਿਸ ਮੈਂ ਤਾਂ ਉਹਦੇ ਹੋਰ ਵੀ ਕਈ ਉਸ ਚੇ ਸੀਗੇ ਵੀ ਅਗਰ ਤੁਹਾਡਾ ਕਿਤੇ ਆਪਸ ਚ ਕੋਈ ਸੰਬੰਧ ਨਹੀਂ ਮੰਨ ਰਿਹਾ ਉਹਨਾਂ ਨੂੰ ਆਪਣੇ ਵਸਤੇ ਲੈਣਾ ਤਾਂ ਕਰਿਆ ਜੋ ਕਰਨੀ ਹੈ नागपाश ਉਹਨੂੰ ਕਹਿੰਦੇ ਐ ਗੂਗਲ ਦਾ ਹੈ ਪਰ ਉਸ नागपाश ਨਾਲ ਉਹ ਕਹਿਣ ਵੀ ਉਥੇ ਪਾਕਿਸਤਾਨ ਦੀ ਸਰਕਾਰ ਨੂੰ ਆਪਣੇ ਵਸਤੇ ਕਰ ਲੈਣਗੇ ਇੱਥੇ ਕਿਸੇ ਨੂੰ ਕਰ ਲੈਣ ਤਾਂ ਕਰ ਲੈਣ ਸਾਬ ਆ ਜਿਹੜੀ ਹੈ ਵਾਗਾ ਬਾਰਡਰ नागपाਸ਼ ਨਾਲ ਨਹੀਂ ਖੁੱਲਣਾ ਸਾਬ ਇਹਦੇ ਵਾਸਤੇ ਮਜ਼ਬੂਤ ਦੇਸ਼ ਦੀ ਸਰਕਾਰ ਐਂਡ ਵੀ ਹੈਵ ਟੂ ਐਂਟਰ ਇਨਟੂ ਐਨ ਐਗਰੀਮੈਂਟ ਫਰਮ ਪੋਜੀਸ਼ਨ ਆਫ ਸਟਰੈਂਥ ਆ ਜਿਹੜੀ ਹੈ ਦੁਨੀਆ ਮੰਨ ਦੀ ਜੋਰਾਂ ਨੂੰ ਸਾਬ ਲੱਖ ਲਾਨਤ ਕਮਜ਼ੋਰਾ ਨੂੰ ਕਮਜ਼ੋਰਾ ਨਾਲ ਕੁਝ ਨਹੀਂ ਹੁੰਦਾ ਸਾਬ ਤਾਕਤ ਹੋਊਗੀ ਦੇਸ਼ ਦੇ ਅੰਦਰ ਦੇਸ਼ ਨੂੰ 3 ਇਕਨੋਮੀ ਬਣਾਵਾਂਗੇ ਤਾਂ ਬਾਰਡਰਾਂ ਵੀ ਖੁੱਲਣਗੀਆਂ ਪਾਕਿਸਤਾਨ ਨੂੰ ਵੀ ਅਹਿਸਾਸ ਹੋਊਗਾ ਜਿਹੜਾ ਅੱਜ ਦਾਣੇ-ਦਾਣੇ ਵਾਸਤੇ ਮਹਤਾਜ ਹੈ ਪਿਆ ਪਰ ਨਾਗਪਾਸ ਨਾਲ ਸਭ ਵਾਗਾ ਬਾਰਡਰ ਨਹੀਂ ਖੁੱਲ ਸਕਦੀ ਉਹ ਬੱਕਰੀ ਚੋ ਸਕਦੇ ਆ ਨਾਲ ਪਾਸ ਲਾ ਸਕਦੇ ਆ ਪਰ ਵਾਗਾ ਬਾਰਡਰ ਕੇਂਦਰ ਦੀ ਸਰਕਾਰ ਨੇ ਖੋਲ੍ਹਣਾ ਹੈ ਉਹਦੇ ਵਿੱਚ ਉਨਾ ਅੱਜ ਮੈਂ ਸਮਝਦਾ ਮੋਦੀ ਸਾਹਿਬ ਸક્ષਮ ਹੈਗੀ ਬੀਜੇਪੀ ਦੀ ਸਰਕਾਰ ਸક્ષਮ ਹੈ ਬਿਲਕੁਲ ਖੋਲਾਂਗੇ ਕੋਸ਼ਿਸ਼ ਕਰਕੇ ਕਰਵਾਵਾਂਗੇ ਸਾਹਿਬ ਥੈਂਕ ਯੂ ਸਾਹਿਬ ਇੱਕ ਜੁਆਇਨਿੰਗ ਵੀ ਸਾਡੇ ਚੇ ਗੁਪਤਾ ਜੀ ਆਓ ਸਾਡੇ ਪ੍ਰਧਾਨ ਜੀ ਇੱਥੇ ਆਣ ਪਟਿਆਲਾ ਡਿਪਟੀ ਚੇਜ ਵਿਜੇ ਜੀ ਨੂੰ ਕਹਾਂਗਾ ਉੱਪਰ ਮੈਸ ਤੇ ਆਣਗੇ ਸੁਜਾਨਪੁਰ ਤੋਂ ਸਭ ਪਹਿਲਾਂ ਅੱਜ ਪਰਲੇ ਪਾਸ ਮਾਜੋ ਅੱਜ ਤੁਸੀਂ ਆਜੋ ਤਾਰਾ ਧਿਆਨ ਉਧਰ ਹਜੂਰ ਆਜੋ ਔਰ ਅਜ ਮਰਚਾ ਅੱਜ ਅ ਪ੍ਰਧਾਨ ਜੀ ਅੱਜ ਸਾਡੇ ਵਿੱਚ ਖੁਸ਼ੀ ਦੀ ਗੱਲ ਹੈ ਕਿ ਭਾਜਪਾ ਦਾ ਪਰਿਵਾਰ ਵਧ ਰਿਹਾ ਹੈ Shri Rajkumar Gupta ji ਸਾਬਕਾ ਪ੍ਰਧਾਨ ਨੇ ਮਿਊਨਿਸਪਲ ਕਮੇਟੀ ਸੁजानਪੁਰ ਦੇ ਔਰ 2022 ਚ ਸੁजानਪੁਰ ਤੋਂ ਸ਼੍ਰੀਮਨੀ ਕਾਲੀ ਦਲ ਦੀ ਟਿਕਟ ਤੇ ਚੋਣ ਲੜੀ ਸੀ ਔਰ ਉੱਥੇ ਦੇ ਹਲਕਾ ਚਾ ਸੀ ਅੱਜ ਪਾਰਟੀ ਜੁਆਇਨ ਕਰਨ ਨੇ ਰਾਜਕੁਮਾਰ ਗੁਪਤਾ ਜੀ ਸਵਾਗਤ ਹੈ ਜੀ ਆਇਆਂ ਨੂੰ ਰਾਜਕੁਮਾਰ ਗੁਪਤਾ ਜੀ ਦੇ ਨਾਲ आप कल कल आज खड़े जाओ खड़े जाओ सांप्स नाला नाले इधर आओ सर इधर आओ इधर आओ कराओ कराओ चल इधर नाल राजकुमार जी नाल जॉइन कर रहे हैं ठाकुर खजूर सिंह जी सुभाष चंद्र okay. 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 okay जी ठाकुर करण सिंह जी ठाकुर कमल सिंह जी सरदार प्रेम सिंह जी राजेंद्र शर्मा जी दीपक शर्मा जी विपिन महाजन जी अनिल महाजन जी विक्रम पंडारी जी प्रधान बोधराज जी गौरव कश्यप जी वरुण धीमान जी डॉक्टर राहुल जी गगनदीप जी सनी कश्यप जी अंकित मेहरा जी पारस शर्मा जी युवराज शर्मा जी राहुल महाजन जी ਅੱਜ ਪਠਾਨਕੋਟ ਤੋਂ ਸੁਚੇਤ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਰੁਕਣਾ ਜਾਇਆ ਨੂੰ ਫੋਟੋ ਲੈਣੀ ਸਭ ਕਟ ਵਿਜੇ ਸ਼ਰਮਾ ਜੀ ਤੇ ਨਾਲ ਜ਼ਿਲ੍ਹਾ ਮਹਾਂ ਮੰਤਰੀ ਸੁਯੇਸ਼ ਸ਼ਰਮਾ ਜੀ ਵੀ ਆਏ ਨੇ ਰਾਜਕਵਰ ਗੁਪਤਾ ਜੀ ਸੁਜਾਨਪੁਰ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਰਹੇ ਨੇ 2022 ਚ ਸ਼੍ਰਮਣੀ ਕਾਲੇ ਦੇ ਟਿਕਟ ਤੇ ਚੋਣ ਲੜੀ ਸੀ ਸ਼੍ਰਮਣੀ ਕਾਲੇ ਦੇ ਹਲਕਾ ਇੰਚਾਰਜ ਸੀ ਕੱਲ ਮੋਤੀ ਜੀ ਦੀ ਰੈਲੀ ਮੋਤੀ ਜੀ ਦੀ ਗੱਲਬਾਤ ਤੋਂ 임ਪ੍ਰੈਸ ਹੋ ਕੇ ਆ ਜਖੜ ਸਾਹਿਬ ਦੀ ਅਗਵਾਈ ਚ ਪਾਤੀਨ ਦਾ ਪਾਟੀ ਜੁਆਇਨ ਕਰ ਰਹੇ ਨੇ ਰਾਸ਼ਕਮਰ ਗੁਪਤਾ ਜੀ ਸਵਾਗਤ ਹੈ ਜੀ ਆਇਆਂ ਨੂੰ ਅਰਜਿੰਦਰ ਸ਼ਰਮਾ ਜੀ ਦੋਸਤ ਜੀ ਕਾ ਬਿਲਲ ਆ ਰਹੇ ਜੀ ਵੈਲਕਮ ਸਰ ਡਾਕਟਰ ਰਾਹੁਲ ਕੁਰੀ ਜੀ ਪ੍ਰੈਜ਼ੀਡੈਂਟ ਸਟੂਡੈਂਟ ਪਲੱਸ ਲਕੀ ਕਸ਼ਨਪੁਰ ਕਲ ਸਰ ਚਾਰਜ ਦੇ ਵਿੱਚ ਕੁਛਿੰਗ ਬੈਟਰ ਨੇ ਬਾਤਿ ਸਰ ਬਾਰਿਸ਼ ਸ਼ਰਮਾ ਥੈਂਕ ਯੂ ਸਰ ਕੁਰਸੀ ਪੁੱਛਿਆ ਜੀ ਬਸ ਅਰੇ ਬਟਿਆ ਆਪ ਜੀ ਮਾਲਕ ਜੀ ਮਹਿਰਾ ਜੀ ਉਹ ਗੰਨਾਂ